ਹੇ ਮਾਇਆ, ਮੈਨੂੰ ਖੁਸ਼ੀ ਹੈ ਕਿ ਅੱਜ ਮੈਂ ਪ੍ਰੈਕਟਿਸ ਨੂੰ ਮਿਸ ਕਰਕੇ ਡੈਕਸਟਰ ਨੂੰ ਉਸਦੇ ਡੈਕਸ ਟਾਕ ਵਿੱਚ ਸਮਰਥਨ ਕੀਤਾ।
ਇੱਕ ਮਿੰਟ ਸਟੀਵਨ, ਤੇਰਾ ਮਤਲਬ ਹੈ ਕਿ ਉਹ ਅਜੇ ਵੀ ਇਸ ਨੂੰ ਡੈਕਸ ਟਾਕ ਕਹਿੰਦਾ ਹੈ?
ਹਾਂ, ਉਹ ਨਹੀਂ ਚਾਹੁੰਦਾ ਸੀ ਕਿ ਟੈਡ ਨੂੰ ਸਾਰਾ ਸਿਹਰਾ ਮਿਲੇ।
<laughs>
ਵੈਕਸ ਨੇ ਵੀ ਆਪਣੀ ਪਿਲਾਟੇਸ ਕਲਾਸ ਛੱਡ ਦਿੱਤੀ।
ਮੈਂ ਅੱਜ ਨਹੀਂ ਆ ਸਕਦਾ। ਮੇਰਾ ਮਨਪਸੰਦ ਸ਼ੋਅ ਲੈਂਟਰਮੈਨ ਨੈਪਚਿਊਨ ਦੇ ਕ੍ਰੋਮੀਅਮ ਹਾਰਵੈਸਟ ਡੇ ਦੇ ਜਸ਼ਨ ਵਿੱਚ ਵਿਸ਼ੇਸ਼ ਐਪੀਸੋਡ ਸਿਰਫ ਇੱਕ ਵਾਰ ਲਾਈਵ ਪ੍ਰਸਾਰਿਤ ਹੋ ਰਿਹਾ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ, ਨੈਪਚਿਊਨ ਦਾ ਕ੍ਰੋਮੀਅਮ ਹਾਰਵੈਸਟ ਡੇ ਵਿਗਿਆਪਨਾਂ ਨਾਲ ਸਿਰਫ 26 ਮਿੰਟ ਚੱਲਦਾ ਹੈ, ਇਸ ਲਈ ਸ਼ੋਅ ਹੁਣੇ ਸ਼ੁਰੂ ਹੋਣਾ ਚਾਹੀਦਾ ਹੈ। ਇਹ ਇੱਕ ਸਪੀਕਰ ਹੈ ਜੋ ਮੈਂ ਇੱਕ ਫਲਾਇਰ ਤੋਂ ਕਿਰਾਏ ਤੇ ਲਿਆ ਹੈ।
ਪਬਲਿਕ ਸਪੀਕਰ ਚਾਹੀਦਾ? ਨਹੀਂ? ਠੀਕ ਹੈ। ਪਬਲਿਕ ਸਪੀਕਰ ਦੀ ਲੋੜ ਹੈ? ਨਹੀਂ? ਠੀਕ ਹੈ।
ਇਸ ਡੈਸਕਟਾਪ ਦੀ ਗੁਣਵੱਤਾ ਨੂੰ ਯਕੀਨੀ ਬਣਾਉਣ ਲਈ ਮੈਂ ਆਪਣੇ ਲੈਪਟਾਪ ਨੂੰ ਨਾਲ ਚਲਾਵਾਂਗਾ। ਭੈਣੋ ਅਤੇ ਭਰਾਵੋ, ਬਾਸਕਿਨ ਰੋਬਿਨਸ।
ਧੰਨਵਾਦ, ਧੰਨਵਾਦ ਇਸ ਜ਼ੋਰਦਾਰ ਸਵਾਗਤ ਦੇ ਲਈ। ਦੋਸਤੋ, ਮੈਨੂੰ ਅੱਜ ਦੇ ਕਮਿਊਨਿਟੀ ਪ੍ਰੋਗਰਾਮ ਕੈਲੀਫੋਰਨੀਆ ਰੀਜਨਲ ਸੈਂਟਰ ਕੀ ਹਨ ਲਈ ਤੁਹਾਡਾ ਬਦਲਵਾਂ ਮੇਜ਼ਬਾਨ ਬਣ ਕੇ ਬਹੁਤ ਖੁਸ਼ੀ ਹੋਈ। ਇੱਕ ਬਾਸ ਟਾਕ।
ਇੱਕ ਡੈਸਕਟਾਪ।
ਤਾਂ ਮੈਨੂੰ ਦੱਸੋ ਕਿ ਕੈਲੀਫੋਰਨੀਆ ਰੀਜਨਲ ਸੈਂਟਰ ਕੀ ਹਨ? ਖੈਰ, 1969 ਵਿੱਚ ਲੈਂਟਰਮੈਨ ਐਕਟ ਵਿਧਾਨ ਸਭਾ ਦੁਆਰਾ ਪਾਸ ਕੀਤਾ ਗਿਆ ਅਤੇ ਗਵਰਨਰ ਰੀਗਨ ਦੁਆਰਾ ਦਸਤਖਤ ਕੀਤੇ ਗਏ, ਜਿਸ ਨਾਲ ਕੈਲੀਫੋਰਨੀਆ ਦੇਸ਼ ਦਾ ਇਕਲੌਤਾ ਰਾਜ ਬਣ ਗਿਆ ਜੋ IDD ਜਾਂ ਬੌਧਿਕ ਜਾਂ ਵਿਕਾਸ ਸੰਬੰਧੀ ਅਪੰਗਤਾਵਾਂ ਵਾਲੇ ਲੋਕਾਂ ਨੂੰ ਜੀਵਨ ਭਰ ਲਈ ਹੱਕਦਾਰ ਸੇਵਾਵਾਂ ਪ੍ਰਦਾਨ ਕਰਦਾ ਹੈ।
ਵਾਹ, ਉਸਨੇ ਆਪਣੇ ਮਨਪਸੰਦ ਸ਼ੋਅ ਦੇ ਨਾਂ 'ਤੇ ਲੈਂਟਰਮੈਨ ਐਕਟ ਦਾ ਨਾਮ ਵੀ ਰੱਖਿਆ।
ਨਹੀਂ, ਲੈਂਟਰਮੈਨ ਵਿਕੀ ਇਸ ਬਾਰੇ ਵਿਸਥਾਰ ਵਿੱਚ ਚਰਚਾ ਕਰਦਾ ਹੈ। ਇਹ ਐਕਟ ਅਸਲ ਕੈਲੀਫੋਰਨੀਆ ਅਸੈਂਬਲੀਮੈਨ ਫਰੈਂਕ ਡੀ ਲੈਂਟਰਮੈਨ ਤੋਂ ਪ੍ਰੇਰਿਤ ਸੀ, ਜਿਸ ਨੇ 1951 ਤੋਂ 1978 ਤੱਕ ਸੇਵਾ ਨਿਭਾਈ। ਇਹ ਐਕਟ ਉਹਨਾਂ ਮਾਪਿਆਂ ਦੀ ਵਕਾਲਤ ਦਾ ਨਤੀਜਾ ਸੀ ਜੋ ਚਾਹੁੰਦੇ ਸੀ ਕਿ ਉਹਨਾਂ ਦੇ ਅਪਾਹਿਜ ਬੱਚੇ ਸਮਾਜ ਵਿੱਚ ਰਹਿਣ ਅਤੇ ਵਧਣ ਫੁੱਲਣ। ਇਹ ਟੀਵੀ ਸ਼ੋਅ ਅਸਲੀ ਲੈਂਟਰਮੈਨ ਤੋਂ ਪ੍ਰੇਰਿਤ ਸੀ, ਜੋ ਬਹੁਤ ਸਾਰੇ ਲੋਕਾਂ ਲਈ ਹੀਰੋ ਸੀ।
ਹਾਂ, ਖੈਰ, ਪਾਇਲਟ ਪੜਾਅ ਦੇ ਦੌਰਾਨ ਦੋ ਕੇਂਦਰ ਖੋਲ੍ਹੇ ਗਏ ਸਨ ਅਤੇ 559 ਲੋਕਾਂ ਦੀ ਸੇਵਾ ਕੀਤੀ ਗਈ ਸੀ। 2024 ਵਿੱਚ 21 ਸੁਤੰਤਰ ਰੀਜਨਲ ਕੇਂਦਰ ਔਟਿਜ਼ਮ, ਸੈਰੀਬਰਲ ਪਾਲਿਸੀ, ਮਿਰਗੀ, ਬੌਧਿਕ ਅਪੰਗਤਾਵਾਂ ਅਤੇ ਹੋਰ ਬਹੁਤ ਸਾਰੇ 4 ਲੱਖ ਤੋਂ ਵੱਧ ਕੈਲੀਫੋਰਨੀਆ ਵਾਸੀਆਂ ਦੀ ਸੇਵਾ ਕਰਨਗੇ। ਅਤੇ ਹੁਣ ਤੁਸੀਂ ਪੁੱਛੋਗੇ, 21 ਹੀ ਕਿਉਂ? ਖੈਰ, ਤੁਸੀਂ ਦੇਖੋ।
ਲੈਂਟਰਮੈਨ ਐਕਟ ਜਾਣਬੁੱਝ ਕੇ ਭਾਈਚਾਰਕ ਜ਼ਰੂਰਤਾਂ ਲਈ ਤਿਆਰ ਕੀਤਾ ਗਿਆ ਸੀ, ਨਾ ਕਿ ਰਾਜ ਦੁਆਰਾ ਸੰਚਾਲਿਤ ਪ੍ਰਣਾਲੀ ਬਣਾਉਣ ਲਈ। ਕੈਲੀਫੋਰਨੀਆ ਇੰਨਾ ਵੱਡਾ ਅਤੇ ਵੱਖ-ਵੱਖ ਆਬਾਦੀ ਵਾਲਾ ਹੈ ਕਿ ਰਾਜ ਨੂੰ 21 ਖੇਤਰਾਂ ਵਿੱਚ ਵੰਡਣ ਨਾਲ ਸੇਵਾਵਾਂ ਦਾ ਸਥਾਨਕਕਰਨ ਸੰਭਵ ਹੋ ਜਾਂਦਾ ਹੈ। ਮਾਇਆ ਤੁਹਾਨੂੰ ਦੱਸੇਗੀ ਕਿ ਵਿਗਿਆਪਨ ਹੁਣੇ ਕਿਉਂ ਖਤਮ ਹੋਇਆ ਹੈ।
ਕੀ? ਮੈਂ? ਖੈਰ, ਮੈਂ ਠੀਕ ਹੈ। ਇਹ ਸੇਵਾਵਾਂ ਉਹਨਾਂ ਕੇਂਦਰਾਂ ਦੁਆਰਾ ਪ੍ਰਦਾਨ ਕੀਤੀਆਂ ਜਾਂਦੀਆਂ ਹਨ ਜੋ ਆਪਣੇ ਭਾਈਚਾਰਿਆਂ ਨੂੰ ਜਾਣਦੇ ਹਨ ਅਤੇ ਉਹਨਾਂ ਨੂੰ ਆਪਣੀ ਮੂਲ ਭਾਸ਼ਾਵਾਂ ਅਤੇ ਸੱਭਿਆਚਾਰ ਵਿੱਚ ਸੇਵਾ ਬਾਰੇ ਅਨੁਕੂਲ ਬਣਾ ਸਕਦੇ ਹਨ। ਉਹ ਉਪਲਬਧ ਵਿਕਰੇਤਾਵਾਂ ਅਤੇ ਆਪਣੇ ਭਾਈਚਾਰਿਆਂ ਦੀ ਸੇਵਾ ਕਰਨਾ ਵੀ ਜਾਣਦੇ ਹਨ।
ਹਾਂ, ਸੱਚਮੁੱਚ ਠੀਕ ਕਿਹਾ, ਮੈਨੂੰ ਵੀ ਲੱਗਦਾ ਹੈ। ਹੁਣ ਅੱਗੇ ਵਧਦੇ ਹੋਏ, 6 ਦਹਾਕੇ ਪਹਿਲਾਂ ਦਾ ਉਹ ਛੋਟਾ ਪਾਇਲਟ ਪ੍ਰੋਗਰਾਮ ਬਹੁਤ ਵਧੀਆ ਹੈ, ਨਾਟਕੀ ਢੰਗ ਨਾਲ ਬਦਲ ਗਿਆ ਹੈ। ਇਸ ਲਈ ਹੁਣ ਰੀਜਨਲ ਸੇਵਾ ਕੇਂਦਰ ਕਰਦੇ ਹਾਂ। ਸਾਰੇ ਕੈਲੀਫੋਰਨੀਆ ਵਾਸੀਆਂ ਵਿੱਚੋਂ 100 ਵਿੱਚੋਂ ਇੱਕ।
ਅਹਿਮ, ਦਰਅਸਲ ਗੱਲ ਇਹ ਹੈ ਕਿ ਸਾਡਾ ਰਾਜ ਬਹੁਤ ਵੱਡਾ ਹੈ, ਤਾਂ ਅਸਲ ਵਿੱਚ ਹਰ 1000 ਅਮਰੀਕੀ ਨਾਗਰਿਕਾਂ ਵਿੱਚੋਂ ਇੱਕ ਹੈ। ਅਤੇ ਇਸ ਦਾ ਸਾਲਾਨਾ ਬਜਟ ਹੈ ਲਗਭਗ 15 ਬਿਲੀਅਨ ਡਾਲਰ।
ਉਹ ਚਾਹੁੰਦਾ ਹੈ ਕਿ ਤੁਸੀਂ ਇੱਥੇ ਜ਼ੋਰ ਨਾਲ ਤਾੜੀਆਂ ਮਾਰੋ।
ਧੰਨਵਾਦ, ਬਹੁਤ ਬਹੁਤ ਧੰਨਵਾਦ। ਹੁਣ ਤੁਹਾਡੇ ਵਿੱਚੋਂ ਬਹੁਤ ਸਾਰੇ ਅੱਜ ਇੱਥੇ ਹਨ ਕਿਉਂਕਿ ਤੁਹਾਨੂੰ ਜਾਂ ਤੁਹਾਡੇ ਪਰਿਵਾਰ ਦੇ ਕਿਸੇ ਮੈਂਬਰ ਨੂੰ ਬੌਧਿਕ ਜਾਂ ਵਿਕਾਸ ਸੰਬੰਧੀ ਅਪੰਗਤਾ ਹੋ ਸਕਦੀ ਹੈ, ਤੇ ਅਸੀਂ ਸਿੱਖਿਆ ਕਿ ਸਾਡੇ ਰੀਜਨਲ ਸੈਂਟਰਸ ਦੀ ਪ੍ਰਣਾਲੀ ਅਣਗਿਣਤ ਸਹਾਇਤਾ ਅਤੇ ਸਰਵਿਸ ਪ੍ਰੋਫੈਸ਼ਨਲ ਦੇ ਨਾਲ ਅਟੱਲ ਅਤੇ ਸਥਾਈ ਹੱਕਦਾਰੀ ਪ੍ਰੋਗਰਾਮ ਪ੍ਰਦਾਨ ਕਰ ਸਕਦੀ ਹੈ, ਜੋ ਪਰਿਵਾਰਾਂ ਤੇ ਭਾਰੀ ਆਰਥਿਕ ਭਾਰ ਪਾਏ ਬਿਨਾਂ PCT ਦੇ ਪਹੁੰਚ ਨੂੰ ਇਸ ਦੇ ਮੂਲ ਵਿੱਚ ਲੈਂਦੇ ਹਨ।
ਇਸ ਦਾ ਮਤਲਬ ਹੈ ਕਿ ਇੱਕ ਵਾਰ ਜਦੋਂ ਇਹ ਨਿਰਧਾਰਤ ਹੋ ਜਾਂਦਾ ਹੈ ਕਿ ਕੈਲੀਫੋਰਨੀਆ ਵਿੱਚ ਰਹਿ ਰਿਹਾ ਕੋਈ ਵਿਅਕਤੀ ਆਪਣੀ ਬੌਧਿਕ ਜਾਂ ਵਿਕਾਸ ਸੰਬੰਧੀ ਅਪੰਗਤਾ ਦੇ ਕਾਰਨ ਸੇਵਾਵਾਂ ਲਈ ਯੋਗ ਹੈ, ਤਾਂ ਉਸ ਨੂੰ ਜੀਵਨ ਭਰ ਮਦਦ ਮਿਲ ਸਕਦੀ ਹੈ। ਉਹ ਮਦਦ ਖਾਸ ਤੌਰ ਤੇ ਉਸ ਵਿਅਕਤੀ ਲਈ ਤਿਆਰ ਕੀਤੀ ਗਈ ਹੈ। ਇਸ ਲਈ ਇਸ ਪਹੁੰਚ ਨੂੰ ਵਿਅਕਤੀ ਕੇਂਦਰਿਤ ਸੋਚ ਜਾਂ PCT ਕਿਹਾ ਜਾਂਦਾ ਹੈ। PCT ਹਰੇਕ ਨੂੰ ਵਿਅਕਤੀ ਵਜੋਂ ਕੇਂਦਰਿਤ ਕਰਦਾ ਹੈ, ਨਾ ਕਿ ਕਿਸੇ ਨਿਦਾਨ ਜਾਂ ਸਮੂਹ ਤੇ ਜਿੱਥੇ ਸਾਰਿਆਂ ਨਾਲ ਇੱਕੋ ਜਿਹਾ ਵਿਹਾਰ ਕੀਤਾ ਜਾਂਦਾ ਹੈ। ਮੈਨੂੰ ਇਹ ਕਾਫੀ ਲਾਹੇਮੰਦ ਲੱਗਿਆ ਹੈ। ਮੈਨੂੰ ਇਹ ਮਦਦ ਮਿਲੀ ਹੈ ਕਿ ਕਈ ਵਾਰ ਮੈਂ ਜੋ ਕਹਿੰਦਾ ਹਾਂ, ਉਹ ਦੂਜਿਆਂ ਨੂੰ ਉਸ ਤਰੀਕੇ ਨਾਲ ਨਹੀਂ ਸਮਝ ਆਉਂਦਾ ਜਿਵੇਂ ਮੈਂ ਕਹਿਣਾ ਚਾਹੁੰਦਾ ਸੀ। ਮੈਨੂੰ ਪ੍ਰੋਫੈਸ਼ਨਲਸ ਨਾਲ ਸਮਾਜਿਕ ਸੰਕੇਤਾਂ ਨੂੰ ਸੁਣਨ, ਸਮਝਣ ਅਤੇ ਢੁਕਵੇਂ ਢੰਗ ਨਾਲ ਜਵਾਬ ਦੇਣ ਦਾ ਬਹੁਤ ਅਭਿਆਸ ਹੋਇਆ। ਹੁਣ ਉਸ ਬੰਦੇ ਨੂੰ ਦੇਖਦੇ ਹਾਂ ਜੋ ਮੈਨੂੰ ਸੜਕ ਤੇ ਪੈਂਫਲੇਟ ਵੰਡਦਾ ਮਿਲਿਆ।
ਧੰਨਵਾਦ ਡੈਕਸਟਰ, ਉਹ ਜਾਣ ਪਛਾਣ ਲਈ ਜਿਸ ਦਾ ਅਸੀਂ ਗਲਤ ਮਤਲਬ ਨਹੀਂ ਕੱਢ ਸਕਦੇ।
ਆਹਾ, ਮੈਂ ਦੱਸ ਸਕਦਾ ਕਿ ਤੁਸੀਂ ਜੋ ਕਿਹਾ ਉਹ ਵਿਅੰਗਾਤਮਕ ਸੀ। ਦੇਖੋ, ਮੇਰੇ ਸਾਥੀ ਕੰਮ ਕਰ ਰਹੇ ਹਨ।
ਹਾਂ, ਹੁਣ ਜੋ ਮੈਂ ਕਹਿ ਰਿਹਾ ਸੀਗਾ ਨਾ, ਮੈਂ ਤੁਹਾਨੂੰ ਹੋਰ ਮਿਸਾਲਾਂ ਦਿੰਦਾ ਹਾਂ। ਦਰਸ਼ਕਾਂ ਵਿੱਚ ਮੇਰੇ ਚੰਗੇ ਦੋਸਤ ਵਿਲੱਖਣ ਵਿਅਕਤੀ ਹਨ, ਜਿਨ੍ਹਾਂ ਦੇ ਟੀਚੇ ਹਨ ਕੰਮ ਕਰਨਾ, ਸਮਾਜ ਵਿੱਚ ਰਹਿਣਾ ਅਤੇ ਖੇਡਾਂ, ਕਲਾ ਵਰਗੀਆਂ ਗਤੀਵਿਧੀਆਂ ਵਿੱਚ ਹਿੱਸਾ ਲੈਣਾ, ਜੋ ਅਸੀਂ ਸਾਰੇ ਆਪਣੀ ਜ਼ਿੰਦਗੀ ਤੋਂ ਚਾਹੁੰਦੇ ਹਾਂ। ਵਿਅਕਤੀ ਅਤੇ ਉਹਨਾਂ ਦੀ ਯੋਜਨਾ ਟੀਮ ਦੇ ਨਾਲ ਮਿਲ ਕੇ ਇੱਕ IPP ਜਾਂ ਵਿਅਕਤੀਗਤ ਪ੍ਰੋਗਰਾਮ ਯੋਜਨਾ ਸਥਾਪਿਤ ਕੀਤੀ ਜਾਂਦੀ ਹੈ। ਰੀਜਨਲ ਸੈਂਟਰ ਉਸ ਯੋਜਨਾ ਦੇ ਆਧਾਰ ਤੇ ਸੇਵਾਵਾਂ ਪ੍ਰਦਾਨ ਕਰਦਾ ਹੈ। ਉਹ ਰੋਜ਼ਗਾਰ ਸੇਵਾਵਾਂ, ਨੌਕਰੀ ਦੀ ਕੋਚਿੰਗ ਲਈ ਫੰਡਿੰਗ, ਸੁਤੰਤਰ ਤੌਰ ਤੇ ਰਹਿਣ ਨੂੰ ਆਸਾਨ ਬਣਾਉਣਾ, ਵਿਸ਼ੇਸ਼ ਇਲਾਜ ਵਿੱਚ ਸਹਾਇਤਾ ਕਰਨਾ, ਜਿਵੇਂ ਕਿ ਵਿਹਾਰ ਸੰਬੰਧੀ ਸਹਾਇਤਾ। ਹੋਰ ਸੰਭਾਵਨਾਵਾਂ ਵਿੱਚ ਰੋਜ਼ਾਨਾ ਸੇਵਾਵਾਂ ਲਈ ਆਵਾਜਾਈ, ਢੁਕਵੇਂ ਰਹਿਣ-ਸਹਿਣ ਵਾਲੇ ਵਾਤਾਵਰਣ ਦੀ ਪਛਾਣ ਕਰਨਾ ਅਤੇ ਭਾਈਚਾਰਕ ਆਧਾਰਿਤ ਸਮਾਜਿਕ ਮੌਕੇ ਲੱਭਣ ਵਿੱਚ ਸਹਾਇਤਾ ਸ਼ਾਮਿਲ ਹੈ। ਇਹ ਸਭ ਵਿਅਕਤੀ ਦੀਆਂ ਆਪਣੀਆਂ ਜ਼ਰੂਰਤਾਂ ਅਤੇ ਜਨੂੰਨ ਤੇ ਆਧਾਰਿਤ ਹੈ।
ਇਹ ਵਾਲਾ ਉਸਨੇ ਸਹੀ ਕਿਹਾ।
ਬੱਲੇ ਓਏ!
ਹਾਲਾਂਕਿ ਤੁਸੀਂ ਔਖਾ, ਕੈਚਮੈਂਟ ਏਰੀਆ, ਅਟਲ, ਅਧਿਕਾਰ ਜਾਂ ਸਦੀਵੀ ਸ਼ਬਦਾਂ ਨੂੰ ਸੱਚਮੁੱਚ ਸਪਸ਼ਟ ਤੌਰ ਤੇ ਪਰਿਭਾਸ਼ਿਤ ਨਹੀਂ ਕੀਤਾ।
ਮੈਂ ਇਸ ਬਾਰੇ ਦੱਸਣ ਹੀ ਵਾਲਾ ਸੀ। ਉਹ ਇੱਕ ਮਿੰਟ।
ਆਓ, ਮੈਨੂੰ ਪਤਾ ਹੈ। ਕੈਚਮੈਂਟ ਏਰੀਆ ਦਾ ਅਰਥ ਹੈ ਤੁਸੀਂ ਕਿੱਥੇ ਰਹਿੰਦੇ ਹੋ ਅਤੇ ਕਿਹੜਾ ਰੀਜਨਲ ਸੈਂਟਰ ਇਸ ਦੀ ਸੇਵਾ ਕਰਦਾ ਹੈ। ਸਥਾਈ ਅਤੇ ਅਟਲ ਦਾ ਅਰਥ ਹੈ ਜਦੋਂ ਤੁਸੀਂ ਰੀਜਨਲ ਸੈਂਟਰ ਸੇਵਾਵਾਂ ਲਈ ਯੋਗ ਹੁੰਦੇ ਹੋ, ਤਾਂ ਇਸ ਨੂੰ ਕਦੇ ਵੀ ਖੋਇਆ ਨਹੀਂ ਜਾ ਸਕਦਾ। ਇਹ ਤੁਹਾਡੀ ਬਾਕੀ ਦੀ ਜ਼ਿੰਦਗੀ ਲਈ ਹੁੰਦਾ ਹੈ, ਸਿਰਫ ਇੱਕ ਨਿਸ਼ਚਿਤ ਸਮੇਂ ਲਈ ਨਹੀਂ।
ਅਤੇ ਅਧਿਕਾਰ ਦਾ ਅਰਥ ਹੈ ਕਿ ਇਹ ਪ੍ਰੋਗਰਾਮ ਕੈਲੀਫੋਰਨੀਆ ਰਾਜ ਦੁਆਰਾ ਫੰਡ ਕੀਤੇ ਗਏ ਗੈਰ ਮੁਨਾਫਾ ਸੰਗਠਨਾਂ ਦੁਆਰਾ ਪ੍ਰਦਾਨ ਕੀਤਾ ਜਾਂਦਾ ਹੈ ਤੇ ਤੁਹਾਨੂੰ ਇਸ ਦਾ ਲਾਭ ਦਿੱਤੇ ਜਾਣ ਦੀ ਗਾਰੰਟੀ ਹੈ। ਰੀਜਨਲ ਸੈਂਟਰ ਹਰੇਕ ਵਿਅਕਤੀ ਲਈ IPP ਵਿੱਚ ਸਥਾਪਿਤ ਜ਼ਰੂਰਤਾਂ ਨੂੰ ਪੂਰਾ ਕਰਨ ਲਈ ਜ਼ਿੰਮੇਵਾਰ ਹੈ।
ਅਤੇ ਆਰਥਿਕ ਤੌਰ 'ਤੇ ਬੋਝਲ ਨਹੀਂ ਦਾ ਮਤਲਬ ਹੈ ਕਿ ਰੀਜਨਲ ਸੈਂਟਰ ਦੁਆਰਾ ਪ੍ਰਦਾਨ ਕੀਤੀ ਜਾਣ ਵਾਲੀ ਲਗਭਗ ਹਰ ਸੇਵਾ ਦੀ ਤੁਹਾਨੂੰ ਕੋਈ ਕੀਮਤ ਨਹੀਂ ਪੈਂਦੀ। ਅਤੇ ਇਹ ਯਾਦ ਰੱਖਣਾ ਮਹੱਤਵਪੂਰਨ ਹੈ ਕਿ ਤੁਹਾਡੇ 'ਤੇ ਕਦੇ ਵੀ ਕੁਝ ਵੀ ਜ਼ਬਰਦਸਤੀ ਨਹੀਂ ਕੀਤਾ ਜਾਂਦਾ। ਤੁਸੀਂ ਹਰ ਉਸ ਚੀਜ਼ ਦੇ ਹੱਕਦਾਰ ਹੋ ਜੋ ਤੁਹਾਡੀਆਂ ਵਿਅਕਤੀਗਤ ਇੱਛਾਵਾਂ ਅਤੇ ਜ਼ਰੂਰਤਾਂ ਦੇ ਅਨੁਕੂਲ ਹੋਵੇ, ਪਰ ਚੋਣ ਹਮੇਸ਼ਾ ਤੁਹਾਡੀ ਹੁੰਦੀ ਹੈ।
ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਪੂਰਾ ਰੀਜਨਲ ਸੈਂਟਰ ਸਿਸਟਮ ਸਾਰੇ ਕੈਲੀਫੋਰਨੀਆ ਵਾਸੀਆਂ ਨੂੰ ਉਸ ਤਰੀਕੇ ਨਾਲ ਸੇਵਾ ਪ੍ਰਦਾਨ ਕਰਨ ਨੂੰ ਤਰਜੀਹ ਦਿੰਦਾ ਹੈ ਜਿਸ ਨਾਲ ਉਹ ਆਪਣੀ ਪਸੰਦੀਦਾ ਭਾਸ਼ਾ ਅਤੇ ਸੱਭਿਆਚਾਰ ਵਿੱਚ ਆਰਾਮਦਾਇਕ ਮਹਿਸੂਸ ਕਰਦੇ ਹਨ। ਇਸ ਲਈ ਸਾਡੀ ਟੀਮ ਵੱਲੋਂ ਸਿੱਧੇ ਤੌਰ ਤੇ ਜਾਂ ਦੁਭਾਸ਼ੀਆ ਦੀ ਵਰਤੋਂ ਰਾਹੀਂ ਸਮਰਥਨ ਵਾਲੇ ਲੋਕਾਂ ਨੂੰ 20 ਤੋਂ ਵੱਧ ਭਾਸ਼ਾਵਾਂ ਦੀ ਪੇਸ਼ਕਸ਼ ਕੀਤੀ ਜਾਂਦੀ ਹੈ। ਸਾਫ਼ ਤੌਰ ਤੇ ਕਹਾਂ ਤਾਂ ਇਹ ਵੱਧ ਹੈ। ਵੀ ਵਿਅੰਤੇ ਦਵਾਦਸਤਾ ਸਿਮੂਲ ਆਸ਼ੀ ਬੀਸ ਨੀਜੂ ਬਿਸਟ ਵੀ ਹੇ। ਹੁਣ ਆਓ ਅਸੀਂ ਤੁਹਾਡੇ ਨਾਲ ਕੰਮ ਕਰਨ ਦੇ ਵਿਹਾਰਕ ਤਰੀਕੇ ਵੱਲ ਵਧੀਏ ਜਿਨ੍ਹਾਂ ਲੋਕਾਂ ਦਾ ਅਸੀਂ ਸਮਰਥਨ ਕਰਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਇੱਕ ਮੰਝੇ ਹੋਏ ਪ੍ਰੋਫੈਸ਼ਨਲ ਦੇ ਨਾਲ ਮਿਲਦੇ ਹੋ। ਉਹ ਤੁਹਾਡਾ ਮੁਲਾਂਕਣ ਕਰਕੇ ਇਸ ਗੱਲ ਦੀ ਪੁਸ਼ਟੀ ਕਰੇਗਾ ਕਿ ਤੁਸੀਂ ਬੌਧਿਕ ਜਾਂ ਵਿਕਾਸ ਸੰਬੰਧੀ ਅਪੰਗਤਾ ਵਾਲੇ ਵਿਅਕਤੀ ਵਜੋਂ ਯੋਗ ਹੋ। ਇਸ ਨੂੰ IDD ਕਿਹਾ ਜਾਂਦਾ ਹੈ। ਮੁਲਾਂਕਣ ਅਤੇ ਸਵੀਕ੍ਰਿਤੀ ਤੋਂ ਬਾਅਦ ਤੁਸੀਂ ਖੇਤਰੀ ਕੇਂਦਰ ਸੇਵਾਵਾਂ ਲਈ ਯੋਗ ਹੋ ਜਾਂਦੇ ਹੋ। ਜਦੋਂ ਵੀ ਤੁਸੀਂ ਸ਼ਾਮਲ ਹੁੰਦੇ ਹੋ, ਤੁਹਾਡੇ ਲਈ ਇੱਕ ਸੇਵਾ ਕੋਆਰਡੀਨੇਟਰ ਨਿਯੁਕਤ ਕੀਤਾ ਜਾਂਦਾ ਹੈ। ਇਹ ਵਿਅਕਤੀ ਉੱਚ ਸਿਖਲਾਈ ਅਤੇ ਡਿਗਰੀ ਪ੍ਰਾਪਤ ਪੇਸ਼ੇਵਰ ਹੈ ਜੋ ਤੁਹਾਡੀ ਸਹਾਇਤਾ ਦਾਇਰੇ ਵਿੱਚ ਕਿਸੇ ਵਿਅਕਤੀ ਨਾਲ ਵੀ ਮਿਲਦਾ ਹੈ। ਇਹ ਮੀਟਿੰਗ ਤੁਹਾਡੇ ਘਰ ਵਿੱਚ, ਰੀਜਨਲ ਸੈਂਟਰ ਦਫ਼ਤਰ ਵਿੱਚ ਜਾਂ ਤੁਹਾਡੀ ਪਸੰਦੀਦਾ ਜਗ੍ਹਾ ਤੇ ਹੋ ਸਕਦੀ ਹੈ। ਇੱਕ IPP
ਵਿਅਕਤੀਗਤ ਪ੍ਰੋਗਰਾਮ ਯੋਜਨਾ।
ਹਾਂ, ਧੰਨਵਾਦ। IPP ਨੂੰ ਵਿਅਕਤੀ ਦੇ ਪਸੰਦੀਦਾ ਭਵਿੱਖ ਬਾਰੇ ਦੱਸਿਆ ਜਾਂਦਾ ਹੈ ਜੋ ਕਿ ਉਹ ਆਪਣੀਆਂ ਸ਼ਕਤੀਆਂ, ਸਮਰੱਥਾਵਾਂ, ਪਸੰਦਾਂ, ਜੀਵਨ ਸ਼ੈਲੀ ਅਤੇ ਸੱਭਿਆਚਾਰਕ ਪਿਛੋਕੜ ਦੇ ਆਧਾਰ ਤੇ ਕਰਨਾ ਹੁੰਦਾ ਹੈ। ਉਹਨਾਂ ਦੇ ਟੀਚਿਆਂ ਤੱਕ ਪਹੁੰਚਣ ਵਿੱਚ ਮਦਦ ਲਈ ਸੇਵਾਵਾਂ ਅਤੇ ਸਮਰਥਨ ਲਾਗੂ ਕੀਤੇ ਜਾਂਦੇ ਹਨ। ਇਹ ਇੱਕ ਲਿਖਤੀ ਕਾਰਜ ਯੋਜਨਾ ਹੈ ਜਿਸ ਵਿੱਚ ਬਹੁਤ ਸਾਰੀਆਂ ਚੀਜ਼ਾਂ ਸ਼ਾਮਿਲ ਕੀਤੀਆਂ ਜਾ ਸਕਦੀਆਂ ਹਨ। ਕਾਨੂੰਨ ਅਨੁਸਾਰ ਲੋਕਾਂ ਨੂੰ ਹਰ 3 ਸਾਲ ਵਿੱਚ ਘੱਟੋ-ਘੱਟ ਇੱਕ ਵਾਰੀ IPP meeting ਕਰਨੀ ਚਾਹੀਦੀ ਹੈ ਅਤੇ ਇਸ ਨੂੰ ਹਰ ਸਾਲ ਅਪਡੇਟ ਕੀਤਾ ਜਾਂਦਾ ਹੈ। IPP ਵਿਅਕਤੀ ਅਤੇ ਰੀਜਨਲ ਸੈਂਟਰ ਦੇ ਵਿਚਕਾਰ ਇੱਕ ਇਕਰਾਰਨਾਮਾ ਹੈ ਜੋ ਐਸਾ ਲਿਖਿਆ ਹੈ ਕਿ ਮੈਂ ਵੀ ਸਮਝ ਸਕਦਾ ਹਾਂ।
ਇਹ ਇਕਰਾਰਨਾਮਾ ਇਸ ਕਾਰਨ ਹੁੰਦਾ ਹੈ ਕਿ ਦੋਵੇਂ ਧਿਰਾਂ ਨੂੰ ਸੇਵਾਵਾਂ ਪ੍ਰਦਾਨ ਕਰਨ ਅਤੇ ਪ੍ਰਾਪਤ ਕਰਨ ਲਈ ਸਹਿਮਤ ਹੋ ਕੇ ਦਸਤਖਤ ਕਰਨੇ ਪੈਂਦੇ ਹਨ। ਇਹ ਸਾਡੇ ਅਧਿਕਾਰਾਂ ਬਾਰੇ ਵੀ ਦੱਸਦਾ ਹੈ, ਜਿਵੇਂ ਕਿ ਕਿਸੇ ਅਜਿਹੀ ਚੀਜ਼ ਦੀ ਅਪੀਲ ਦਾ ਅਧਿਕਾਰ ਜਿਸ ਨਾਲ ਅਸੀਂ ਸਹਿਮਤ ਨਹੀਂ ਹਾਂ, ਲੋੜ ਪੈਣ ਤੇ ਆਵਾਜਾਈ ਪਹੁੰਚ ਯੋਜਨਾ ਦਾ ਅਧਿਕਾਰ ਅਤੇ ਸਪਸ਼ਟੀਕਰਨ ਕਿ ਕਿਵੇਂ ਕਿਸੇ ਨਾਲ ਅਸਮਾਨਤਾ ਨਹੀਂ ਕੀਤੀ ਜਾ ਸਕਦੀ।
ਉਹ ਆਪਣੀਆਂ ਚਿੰਤਾਵਾਂ ਜ਼ਾਹਰ ਕਰਨ ਤੋਂ ਕਦੇ ਨਹੀਂ ਝਿਜਕਦਾ।
ਮੈਂ ਆਪਣੀਆਂ ਚਿੰਤਾਵਾਂ ਜ਼ਾਹਿਰ ਕਰਨ ਤੋਂ ਕਦੇ ਨਹੀਂ ਝਿਜਕਦਾ।
IPP ਦੇ ਸਹਿਮਤ ਹੋਣ ਤੋਂ ਬਾਅਦ ਇਹ ਸੇਵਾ ਕੋਆਰਡੀਨੇਟਰ ਦਾ ਕੰਮ ਹੈ ਕਿ ਉਹ ਤੁਹਾਡੇ ਨਾਲ ਸਲਾਹ ਮਸ਼ਵਰਾ ਕਰਕੇ ਸਹਾਇਤਾ ਸਥਾਪਿਤ ਕਰੇ ਅਤੇ ਸਮੇਂ-ਸਮੇਂ ਤੇ ਮੁਲਾਕਾਤ ਕਰਕੇ ਇਹ ਯਕੀਨੀ ਬਣਾਏ ਕਿ ਤੁਸੀਂ ਆਪਣੇ ਪਸੰਦੀਦਾ ਟੀਚੇ ਵੱਲ ਵਧ ਰਹੇ ਹੋ। ਬੇਸ਼ੱਕ ਤੁਹਾਨੂੰ ਆਪਣੇ ਟੀਚਿਆਂ ਨੂੰ ਬਦਲਣ, ਵਾਧੂ ਜਾਂ ਵੱਖਰੀ ਸਹਾਇਤਾ ਦੀ ਬੇਨਤੀ ਕਰਨ ਜਾਂ ਕਿਸੇ ਵੀ ਚਿੰਤਾ ਨੂੰ ਪ੍ਰਗਟ ਕਰਨ ਲਈ ਆਪਣੇ ਕੋਆਰਡੀਨੇਟਰ ਦੇ ਨਾਲ ਸੰਪਰਕ ਕਰ ਸਕਦੇ ਹੋ। ਤੁਸੀਂ ਕਦੇ ਵੀ ਸੰਪਰਕ ਕਰਨ ਜਾਂ ਸਵਾਲ ਕਰਨ ਵਿੱਚ ਝਿਜਕੋ ਨਾ। ਮਾਇਆ, ਮੈਨੂੰ ਪੱਕਾ ਪਤਾ ਨਹੀਂ ਕਿ ਇਹ ਇੱਕ ਸਵਾਲ-ਜਵਾਬ ਵਾਲਾ ਸੈਸ਼ਨ ਹੈ ਜਾਂ ਇਹ ਇੱਕ ਤਰਫਾ ਵਾਲਾ ਲੈਕਚਰ ਹੈ।
ਕੀ? ਤੁਸੀਂ ਹੀ ਤਾਂ ਕਿਹਾ ਸੀ ਕਿ ਕਦੇ ਵੀ ਸਵਾਲ ਪੁੱਛਣ ਤੋਂ ਨਾ ਝਿਜਕੋ।
ਮਾਫ਼ ਕਰਨਾ ਮਾਇਆ, ਤੁਹਾਡਾ ਸਵਾਲ ਕੀ ਸੀਗਾ?
ਪਤਾ ਨਹੀਂ ਤੁਸੀਂ ਉਹਨਾਂ ਵੱਖ-ਵੱਖ ਸੇਵਾਵਾਂ ਨੂੰ ਚੰਗੀ ਤਰ੍ਹਾਂ ਕਵਰ ਕੀਤਾ ਹੈ ਜੋ ਤੁਹਾਡੇ ਵੱਡੇ ਹੋਣ ਦੇ ਨਾਲ ਵਧਦੀਆਂ ਹਨ। ਉਦਾਹਰਣ ਵਜੋਂ, ਮੈਨੂੰ 2 ਸਾਲਾਂ ਦੀ ਉਮਰ ਵਿੱਚ ਲਿਆਂਦਾ ਗਿਆ ਸੀ ਅਤੇ ਡੈਕਸਟਰ ਇੱਕ ਅਡਲਟ ਵਜੋਂ।
ਅਤੇ ਮੈਂ 7 ਸਾਲ ਦੀ ਉਮਰ ਵਿੱਚ ਸ਼ੁਰੂ ਕੀਤਾ ਸੀ।
ਓ ਹਾਂ, ਮੈਂ ਬਸ ਇਸ ਤੇ ਆ ਹੀ ਰਿਹਾ ਸੀਗਾ। ਚਲੋ ਬਹਿਸ, ਪਤਾ ਕਰੋ।
ਹਰ ਕੋਈ ਵੱਖਰਾ ਹੁੰਦਾ ਹੈ ਅਤੇ ਲੋਕ ਆਪਣੀ ਜ਼ਿੰਦਗੀ ਦੇ ਲਗਭਗ ਕਿਸੇ ਵੀ ਸਮੇਂ ਰੀਜਨਲ ਸੈਂਟਰ ਪ੍ਰਣਾਲੀ ਵਿੱਚ ਸ਼ਾਮਿਲ ਹੋ ਸਕਦੇ ਹਨ, ਬਸ਼ਰਤੇ ਉਹਨਾਂ ਦੀ ਬੌਧਿਕ ਜਾਂ ਵਿਕਾਸ ਸੰਬੰਧੀ ਅਪੰਗਤਾ 18 ਸਾਲ ਦੀ ਉਮਰ ਤੋਂ ਪਹਿਲਾਂ ਸ਼ੁਰੂ ਹੋਈ ਸੀ। ਅਤੇ ਸਪਸ਼ਟ ਤੌਰ ਤੇ 3 ਸਾਲ ਦੇ ਬੱਚੇ, 7 ਸਾਲ ਦੇ ਬੱਚੇ, 16 ਸਾਲ ਦੇ ਬੱਚੇ, ਇੱਕ ਅਡਲਟ ਜਾਂ ਇੱਥੋਂ ਤੱਕ ਕਿ 40 ਸਾਲ ਦੇ ਬੁੱਢੇ ਵਿਅਕਤੀ ਲਈ ਜ਼ਰੂਰਤਾਂ ਤੇ ਸੇਵਾਵਾਂ ਵੱਖ-ਵੱਖ ਹਨ।
ਬੁੱਢਾ।
ਸ਼ੁਰੂਆਤੀ ਸਮੇਂ ਤੇ ਜਿੱਥੇ ਮਾਇਆ ਸ਼ਾਮਿਲ ਹੋਈ ਹੈ, ਖਾਸ ਤੌਰ ਤੇ 0 ਤੋਂ 3 ਸਾਲ ਦੀ ਉਮਰ ਦੇ ਬੱਚਿਆਂ ਲਈ ਤਿਆਰ ਕੀਤੀ ਗਈ ਹੈ ਅਤੇ ਇਸ ਕੋਮਲ ਉਮਰ ਅਤੇ ਉਹਨਾਂ ਦੇ ਪਰਿਵਾਰਾਂ ਲਈ ਇੱਕ ਸਮਰਪਿਤ ਟੀਮ ਹੈ ਜੋ ਆਪਣੇ ਵਿਲੱਖਣ ਵਿਕਾਸ ਦੇ ਮੀਲ ਪੱਥਰਾਂ ਨਾਲ ਆਪਣੀ ਯਾਤਰਾ ਸ਼ੁਰੂ ਕਰ ਰਹੇ ਹਨ।
ਓਹ, ਉਸਨੇ ਇਹ ਸੋਹਣੇ ਢੰਗ ਨਾਲ ਕਿਹਾ।
ਉਸ ਕੋਲ ਪੂਰਾ ਸੰਖੇਪ ਹੈ।
3 ਸਾਲ ਦੇ ਹੋਣ ਤੋਂ ਪਹਿਲਾਂ ਉਹਨਾਂ ਦਾ ਮੁੜ ਮੁਲਾਂਕਣ ਕਰਕੇ ਇਹ ਨਿਰਧਾਰਿਤ ਕੀਤਾ ਜਾਏਗਾ ਕਿ ਉਹ ਅਜੇ ਵੀ ਜੀਵਨ ਦੀਆਂ ਗਤੀਵਿਧੀਆਂ ਦੇ ਘੱਟੋ-ਘੱਟ ਤਿੰਨ ਪ੍ਰਮੁੱਖ ਖੇਤਰਾਂ ਵਿੱਚ ਤੇਜ਼ੀ ਨਾਲ ਕੰਮ ਕਰ ਰਹੇ ਹਨ, ਤਾਂ ਉਹ ਬਾਕੀ ਜ਼ਿੰਦਗੀ ਲਈ ਸੇਵਾਵਾਂ ਪ੍ਰਾਪਤ ਕਰ ਸਕਦੇ ਹਨ। ਰੀਜਨਲ ਸੈਂਟਰ ਅਤੇ ਸਕੂਲ ਫਿਰ ਵਿੱਦਿਅਕ ਪ੍ਰਣਾਲੀ ਵਿੱਚ ਇੱਕ ਸੁਚਾਰੂ ਤਬਦੀਲੀ ਨੂੰ ਯਕੀਨੀ ਬਣਾਉਣ ਲਈ ਜ਼ਿੰਮੇਵਾਰ ਹਨ, ਇਹ ਜਾਣਦੇ ਹੋਏ ਕਿ ਬੱਚਿਆਂ ਨੂੰ ਇੱਕ ਸ਼ਾਨਦਾਰ ਸ਼ੁਰੂਆਤ ਦਿੱਤੀ ਗਈ ਹੈ। ਉਮੀਦ ਹੈ ਤੁਸੀਂ ਮੇਰੇ ਸ਼ਬਦਾਂ ਦੇ ਮੋੜ ਵੱਲ ਧਿਆਨ ਦਿੱਤਾ ਹੋਵੇਗਾ। ਠੀਕ ਹੈ। ਯੋਗ ਬੱਚਿਆਂ ਨੂੰ ਰੀਜਨਲ ਸੈਂਟਰ ਅਤੇ ਸਕੂਲ ਦੋਵਾਂ ਰਾਹੀਂ ਸੇਵਾਵਾਂ ਪ੍ਰਦਾਨ ਕੀਤੀਆਂ ਜਾਂਦੀਆਂ ਹਨ। ਇਸ ਲਈ ਹੁਣ ਹੋਰ ਸੁਣੋ ਲੈਂਟਰਮੈਨ ਨੂੰ ਜਾਣਾ ਪਊਗਾ।
ਠੀਕ ਹੈ, ਫਿਰ ਅੱਗੇ ਵਧਦੇ ਹੋਏ, ਇਸ ਸਮੇਂ ਖੇਤਰੀ ਕੇਂਦਰ ਜੋ ਕੁਝ ਪ੍ਰਦਾਨ ਕਰਦਾ ਹੈ, ਉਸ ਵਿੱਚ ਕੁਝ ਸੇਵਾਵਾਂ ਹਨ: ਡੇ ਕੇਅਰ, ਪਰਿਵਾਰਿਕ ਆਰਾਮ ਸੇਵਾਵਾਂ, ਸਮਾਜਿਕ ਮਨੋਰੰਜਨ ਅਤੇ ਕੈਂਪ। ਜਿਵੇਂ ਜਿਵੇਂ ਅਸੀਂ ਹਾਈ ਸਕੂਲ ਜਾਂਦੇ ਹਾਂ, ਅਸੀਂ ਯਾਦ ਰੱਖਦੇ ਹਾਂ ਕਿ ਜ਼ਿੰਦਗੀ ਦਾ ਉਹ ਆਖਰੀ ਕਿਸ਼ੋਰ ਸਮਾਂ ਕਿੰਨਾ ਚੁਣੌਤੀਪੂਰਨ ਹੋ ਸਕਦਾ ਹੈ, ਭਾਵੇਂ ਅਸੀਂ ਕੋਈ ਵੀ ਹੋਈਏ।
ਇਸ ਸੰਗੀਤ ਨੂੰ ਬੰਦ ਕਰ ਦਿਓ।
ਇਸ ਲਈ ਜਦੋਂ ਨੌਜਵਾਨ ਬਾਲਗ ਬਣਦੇ ਹਨ, ਤਾਂ ਇਹ ਰੀਜਨਲ ਸੈਂਟਰ ਦੀਆਂ ਪਰਿਵਰਤਨਸ਼ੀਲ ਸੇਵਾਵਾਂ ਹਨ ਜੋ ਭਵਿੱਖ ਦੇ ਟੀਚੇ ਨਿਰਧਾਰਤ ਕਰਨ ਵਿੱਚ ਸਹਾਇਤਾ ਪ੍ਰਦਾਨ ਕਰਨ ਵਿੱਚ ਮਾਹਰ ਹਨ, ਜਿਵੇਂ ਕਿ ਉੱਚ ਸਿੱਖਿਆ ਜਾਰੀ ਰੱਖਣਾ, ਰੁਜ਼ਗਾਰ ਲੱਭਣਾ ਅਤੇ ਰਹਿਣ-ਸਹਿਣ ਦੇ ਪ੍ਰਬੰਧਾਂ ਬਾਰੇ ਚੋਣਾਂ ਕਰਨਾ। ਜਿਵੇਂ ਕਿ ਤੁਸੀਂ ਸ਼ਾਇਦ ਦੱਸ ਸਕਦੇ ਹੋ ਕਿ IPP ਨੂੰ ਹਮੇਸ਼ਾ ਇੱਕ ਜੀਵਤ ਦਸਤਾਵੇਜ਼ ਮੰਨਿਆ ਜਾਂਦਾ ਹੈ, ਜੋ ਵਿਅਕਤੀ ਦੀਆਂ ਜ਼ਰੂਰਤਾਂ ਅਤੇ ਉਮਰ ਦੇ ਨਾਲ ਬਦਲਦਾ ਰਹਿੰਦਾ ਹੈ। ਆਪਣੇ ਟੀਚਿਆਂ ਤੇ ਸੇਵਾਵਾਂ ਨੂੰ ਅਨੁਕੂਲ ਕਰਨ ਲਈ ਕਈ ਵਾਰੀ ਰੀਜਨਲ ਸੈਂਟਰ ਨਾਲ ਮੁਲਾਕਾਤ ਕਰੋਗੇ। ਸਾਡੀਆਂ ਅਡਲਟ ਸੇਵਾਵਾਂ ਇਸ ਗੱਲ ਨੂੰ ਮੰਨਦੀਆਂ ਹਨ ਕਿ ਤੁਹਾਡੀ ਬਾਕੀ ਜ਼ਿੰਦਗੀ ਲਈ ਉਹਨਾਂ ਚੁਣੌਤੀਆਂ ਅਤੇ ਮੌਕਿਆਂ ਦਾ ਸਾਹਮਣਾ ਕਰਨਾ ਪਵੇਗਾ ਜੋ ਅਸੀਂ ਸਾਰੇ ਕਰਦੇ ਹਾਂ। ਰੀਜਨਲ ਸੈਂਟਰ ਸਹਾਇਤਾ ਤੇ ਸੇਵਾਵਾਂ ਪ੍ਰਦਾਨ ਕਰ ਸਕਦਾ ਹੈ ਜੋ ਤੁਹਾਨੂੰ ਆਪਣੇ ਵਿੱਤ ਦਾ ਬਜਟ ਬਣਾਉਣ, ਸੰਬੰਧਾਂ ਨੂੰ ਵਿਕਸਤ ਅਤੇ ਨੈਵੀਗੇਟ ਕਰਨ, ਨੌਕਰੀ ਦੀ ਸਿਖਲਾਈ ਦੇਣ ਅਤੇ ਆਪਣਾ ਸਮਾਂ ਉਹਨਾਂ ਤਰੀਕਿਆਂ ਨਾਲ ਬਿਤਾਉਣ ਜਿਨ੍ਹਾਂ ਦਾ ਤੁਸੀਂ ਆਨੰਦ ਮਾਣਦੇ ਹੋ ਅਤੇ ਆਪਣੇ ਭਾਈਚਾਰੇ ਦੀ ਮਦਦ ਕਰ ਸਕਦੇ ਹਨ।
ਮੇਰੇ ਕੁਝ ਦੋਸਤ ਹਨ ਜੋ ਮੈਨੂੰ ਨਹੀਂ ਲੱਗਦਾ ਕਿ ਉਹ ਸਭ ਕੁਝ ਕਰ ਸਕਦੇ ਹਨ ਜਿਸ ਬਾਰੇ ਤੁਸੀਂ ਹੁਣੇ ਗੱਲ ਕੀਤੀ।
ਮੈਨੂੰ ਪਤਾ ਸੀ ਉਹ ਕੀ ਕਹਿਣ ਵਾਲਾ ਸੀ। ਮੇਰੇ ਵੀ ਦੋਸਤ ਹਨ ਜੋ ਆਪਣੀ ਅਪੰਗਤਾ ਤੋਂ ਬਹੁਤ ਪ੍ਰਭਾਵਿਤ ਹਨ।
ਬੈਸ, ਮੈਨੂੰ ਇਹ ਲੈਣ ਦਿਓ। ਇਸ ਨੂੰ ਇੱਕ ਬਹੁਤ ਹੀ ਖਾਸ ਸੁਆਦ ਦੀ ਲੋੜ ਹੁੰਦੀ ਹੈ। ਜਦੋਂ ਕਿ ਸਾਡੇ ਵਿੱਚੋਂ ਕੁਝ ਕੋਲ ਬੈਸ ਦੁਆਰਾ ਦੱਸੀਆਂ ਗਈਆਂ ਬਹੁਤ ਸਾਰੀਆਂ ਚੀਜ਼ਾਂ ਕਰਨ ਦੀ ਜ਼ਿਆਦਾ ਸਮਰੱਥਾ ਹੈ, ਦੂਜਿਆਂ ਕੋਲ ਨਹੀਂ ਹੈ।
ਕੁਝ ਲੋਕ ਤੁਰਨ, ਬੋਲਣ ਜਾਂ ਖੁਦ ਖਾਣਾ ਖਾਣ ਦੇ ਵੀ ਯੋਗ ਨਹੀਂ ਹੁੰਦੇ। ਰੀਜਨਲ ਸੈਂਟਰ ਉਹਨਾਂ ਦੀਆਂ ਵਿਲੱਖਣ ਜ਼ਰੂਰਤਾਂ ਦੇ ਆਧਾਰ ਤੇ ਉਹਨਾਂ ਦੀ ਮਦਦ ਲਈ ਵਿਅਕਤੀ ਕੇਂਦਰਿਤ ਸੇਵਾਵਾਂ ਪ੍ਰਦਾਨ ਕਰਦਾ ਹੈ। ਡੇ ਪ੍ਰੋਗਰਾਮ ਬਹੁਤ ਸਾਰੇ ਲੋਕਾਂ ਲਈ ਖੁਸ਼ੀ ਲਿਆ ਸਕਦਾ ਹੈ। ਵਿਸ਼ੇਸ਼ ਡਾਕਟਰੀ ਸੇਵਾਵਾਂ ਤੁਹਾਡੇ ਆਰਾਮ ਅਤੇ ਸੁਰੱਖਿਆ ਨੂੰ ਯਕੀਨੀ ਬਣਾਉਂਦੀਆਂ ਹਨ ਤੇ ਵਿਆਪਕ ਸੰਕਟ ਪ੍ਰਬੰਧਨ ਅਤੇ ਆਰਾਮ ਸੇਵਾਵਾਂ ਤੁਹਾਡੇ ਪਰਿਵਾਰ ਨੂੰ ਲੋੜ ਪੈਣ ਤੇ ਤੁਰੰਤ ਧਿਆਨ ਜਾਂ ਛੁੱਟੀ ਪ੍ਰਾਪਤ ਕਰਨ ਦੀ ਆਗਿਆ ਦਿੰਦੀਆਂ ਹਨ। ਇਸ ਤੋਂ ਇਲਾਵਾ ਰੀਜਨਲ ਸੈਂਟਰ ਪਾਲਣ ਪੋਸ਼ਣ ਵਾਲੇ ਦਾਦਾ ਦਾਦੀ ਅਤੇ ਸੀਨੀਅਰ ਸਾਥੀ ਪ੍ਰੋਗਰਾਮ ਦੋਵੇਂ ਪੇਸ਼ ਕਰਦੇ ਹਨ। ਇਹ ਖੁਸ਼ੀ ਨਾਲ ਦੇਖਭਾਲ ਕਰਦੇ ਹਨ, ਭਾਵੇਂ ਤੁਸੀਂ ਕਿੰਨੀ ਵੀ ਉਮਰ ਦੇ ਹੋਵੋ ਜਾਂ ਕਿੰਨੀਆਂ ਵੀ ਮੁਸ਼ਕਿਲ ਚੁਣੌਤੀਆਂ ਹੋਣ।
ਹਾਂ, ਪਰ ਉਦੋਂ ਕੀ ਜਦੋਂ ਉਹਨਾਂ ਦੇ ਮਾਪੇ ਜਾਂ ਪਰਿਵਾਰ ਉਹਨਾਂ ਦੀ ਮਦਦ ਨਹੀਂ ਕਰ ਸਕਦੇ, ਜਾਂ ਜਦੋਂ ਉਹ ਉਹਨਾਂ ਲਈ ਮੌਜੂਦ ਨਹੀਂ ਹਨ?
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮਾਫ਼ ਕਰਨਾ ਮੈਂ ਦੇਰ ਨਾਲ ਆਈ, ਪਰ ਸ਼ਾਇਦ ਮੈਂ ਸਹੀ ਸਮੇਂ 'ਤੇ ਆਈ ਹਾਂ।
ਡੈਨੀ!
ਡੈਕਸਟਰ, ਇੱਕ ਸੇਵਾ ਕੋਆਰਡੀਨੇਟਰ ਦੇ ਤੌਰ 'ਤੇ ਕੀ ਮੈਂ ਕੁਝ ਯੋਗਦਾਨ ਕਰ ਸਕਦੀ ਹਾਂ?
ਬਿਲਕੁਲ।
ਰੀਜਨਲ ਸੈਂਟਰ ਦੀਆਂ ਟੀਮਾਂ ਪਰਿਵਾਰਾਂ ਅਤੇ ਉਹਨਾਂ ਲੋਕਾਂ ਦੀ ਇਸ ਚਿੰਤਾ ਨਾਲ ਬਹੁਤ ਜੁੜੀਆਂ ਹਨ ਜਿਨ੍ਹਾਂ ਦਾ ਅਸੀਂ ਸਮਰਥਨ ਕਰਦੇ ਹਾਂ। ਇਹ ਸੋਚਣਾ ਜ਼ਿੰਦਗੀ ਦਾ ਹਿੱਸਾ ਹੈ ਕਿ ਅਸੀਂ ਜਿਨ੍ਹਾਂ ਨੂੰ ਪਿਆਰ ਕਰਦੇ ਹਾਂ, ਉਹ ਹੁਣ ਨਹੀਂ ਹਨ। ਅਸੀਂ ਇਸ ਤਰ੍ਹਾਂ ਦੀ ਵਿਪਦਾ ਨਾਲ ਹੋਣ ਵਾਲੀਆਂ ਮੁਸ਼ਕਲਾਂ ਨੂੰ ਸਮਝਦੇ ਹਾਂ। ਆਖਰਕਾਰ ਵਿਪਦਾ ਇੱਕ ਮਨੁੱਖੀ ਸਥਿਤੀ ਹੈ, ਨਾ ਕਿ ਸਿਰਫ਼ IDD ਵਾਲੇ ਲੋਕਾਂ ਨਾਲ ਜੁੜੀ ਹੋਈ। ਇਹ ਕਿਸੇ ਲਈ ਵੀ ਕਦੇ ਵੀ ਆਸਾਨ ਨਹੀਂ ਹੁੰਦਾ। ਜਦੋਂ ਕੋਈ ਵੱਡੀ ਜ਼ਿੰਦਗੀ ਦੀ ਘਟਨਾ ਵਾਪਰਦੀ ਹੈ ਤਾਂ ਅਸੀਂ ਭਾਵਨਾਤਮਕ ਮਦਦ ਦੇ ਸਕਦੇ ਹਾਂ ਅਤੇ ਜੇ ਲੋੜ ਹੋਵੇ ਤਾਂ ਰਹਿਣ ਦੇ ਪ੍ਰਬੰਧਾਂ ਵਿੱਚ ਮਦਦ ਕਰ ਸਕਦੇ ਹਾਂ। ਮੈਨੂੰ ਉਮੀਦ ਹੈ ਕਿ ਲੋਕ ਇਸ ਮਹਾਨ ਡੈਕਸ ਟਾਕ ਤੋਂ ਇਹ ਸਮਝਣਗੇ ਕਿ ਰੀਜਨਲ ਸੈਂਟਰ ਸਿਰਫ਼ ਇੱਕ ਕਿਸਮ ਦੇ ਵਿਅਕਤੀ ਲਈ ਇੱਕ ਚੀਜ਼ ਨਹੀਂ ਹੈ। ਅਸੀਂ ਪਿਛਲੇ 60 ਸਾਲ ਅਜਿਹੇ ਪ੍ਰੋਗਰਾਮ ਅਤੇ ਸੇਵਾਵਾਂ ਵਿਕਸਤ ਕਰਨ ਵਿੱਚ ਬਿਤਾਏ ਹਨ ਜੋ ਤੁਹਾਡੇ ਹਾਲਾਤਾਂ ਤੇ ਤੁਹਾਡੇ ਆਲੇ ਦੁਆਲੇ ਦੀ ਦੁਨੀਆ ਦੇ ਬਦਲਦੇ ਰੂਪ ਦੇ ਅਨੁਕੂਲ ਹੁੰਦੇ ਹਨ।
ਬਹੁਤ ਬਹੁਤ ਧੰਨਵਾਦ ਡੈਨੀ, ਇਹ ਇੱਕ ਬਹੁਤ ਹੀ ਮਹੱਤਵਪੂਰਨ ਅਤੇ ਮੁਸ਼ਕਿਲ ਵਾਲਾ ਵਿਸ਼ਾ ਸੀ।
ਮੈਂ ਹੁਣ ਵਾਪਸ ਆ ਗਿਆ ਹਾਂ। ਤੁਹਾਨੂੰ ਸਾਰਿਆਂ ਨੂੰ ਇਹ ਜਾਣ ਕੇ ਖੁਸ਼ੀ ਹੋਵੇਗੀ ਕਿ ਬਲੈਕ ਬੋਟਸ ਦੁਆਰਾ ਧਮਕੀ ਦਿੱਤੇ ਜਾਣ ਦੇ ਬਾਵਜੂਦ ਨੈਪਚਿਊਨ ਦਾ ਕ੍ਰੋਮੀਅਮ ਹਾਰਵੈਸਟ ਡੇ ਸਫਲ ਰਿਹਾ ਅਤੇ ਇਹ ਸਭ 26 ਮਿੰਟਾਂ ਅਤੇ ਵਿਗਿਆਪਨਾਂ ਨਾਲ। ਓਹ, ਬੈਸ ਡੈਕਸ ਟਾਕ ਨੂੰ ਪੂਰਾ ਕਰਨ ਵਿੱਚ ਕਾਮਯਾਬ ਹੋ ਗਿਆ ਹੈ। ਇਸ ਸਮੇਂ ਉਹ ਮਜਬੂਰ ਹੈ, ਮੇਰਾ ਮਤਲਬ ਉਹਨੂੰ ਦਰਸ਼ਕਾਂ ਦੇ ਸਵਾਲਾਂ ਦੇ ਜਵਾਬ ਦੇਣੇ ਹੀ ਹਨ।
ਮੇਰੇ ਕੋਲ ਦਰਅਸਲ ਤੇਰੇ ਲਈ ਇੱਕ ਸਵਾਲ ਹੈ ਡੈਕਸਟਰ। ਕੀ ਤੈਨੂੰ ਇਹ ਇਤਫਾਕ ਲੱਗਦਾ ਹੈ ਕਿ ਲੈਂਟਰਮੈਨ ਤੇ ਮੈਨੂੰ ਕਦੇ ਵੀ ਇੱਕ ਕਮਰੇ ਵਿੱਚ ਇਕੱਠੇ ਨਹੀਂ ਦੇਖਿਆ ਗਿਆ? ਸਾਡੇ ਵੱਲ ਇੱਕ ਨਜ਼ਰ ਮਾਰ। ਉਹੀ ਮਾਸਪੇਸ਼ੀਆਂ ਵਾਲਾ ਸਰੀਰ, ਉਹੀ ਮਜ਼ਬੂਤ ਜਬਾੜਾ, ਬਹਾਦਰੀ ਭਰੇ ਚਿਹਰੇ ਦੀ ਬਣਤਰ। ਅਤੇ ਇਹ ਕਿ ਪਿਛਲੇ ਲੈਕਚਰਾਂ ਵਿੱਚ ਕੁਝ ਮੈਂ ਸ਼ਬਦ ਸ਼ਾਮਲ ਕੀਤੇ ਸਨ, ਜਿਵੇਂ ਕਿ ਬਲਾਰਗ।
ਇਹ ਸੱਚ ਨਹੀਂ ਹੋ ਸਕਦਾ। ਬਸ ਨਹੀਂ ਹੋ ਸਕਦਾ।
ਇਹ ਸੱਚ ਨਹੀਂ ਹੈ। ਲੋਰੈਂਜ਼ੋ ਨੇ ਮੈਨੂੰ ਇਹ ਕਹਿਣ ਲਈ ਪੂਰੇ $5 ਦਿੱਤੇ। ਮੈਨੂੰ ਲੱਗਿਆ ਕਿ ਇਹ ਬਹੁਤ ਹੀ ਇੱਕ ਵਿਹਾਰਿਕ ਮਜ਼ਾਕ ਸੀ।
ਮੈਂ ਕੀ ਕਹਿ ਸਕਦਾਂ? ਮੈਂ ਇੱਕ ਕਲਾਕਾਰ ਹਾਂ, ਯਾਰ।
ਮੈਂ ਤੁਹਾਡੇ ਦੋਵਾਂ ਵਿੱਚੋਂ ਕਿਸੇ ਕੋਲੋਂ ਗੱਲ ਨਹੀਂ ਕਰਾਂਗਾ। ਉਮੀਦ ਹੈ ਕਿ ਅੱਜ ਤੁਸੀਂ ਬਹੁਤ ਕੁਝ ਸਿੱਖਿਆ ਹੋਵੇਗਾ। ਜੇਕਰ ਤੁਸੀਂ ਹੋਰ ਜਾਣਨਾ ਚਾਹੁੰਦੇ ਹੋ ਤਾਂ ਤੁਸੀਂ dds.ca.gov ਤੇ ਜਾ ਸਕਦੇ ਹੋ, ਜਿੱਥੇ ਤੁਸੀਂ ਆਪਣੇ ਲੋਕਲ ਰੀਜਨਲ ਸੈਂਟਰ ਦੇ ਵੈਬ ਪਤੇ ਅਤੇ ਫੋਨ ਨੰਬਰ ਵੀ ਲੱਭ ਸਕਦੇ ਹੋ। ਇਹ ਮੇਰੀ ਡੈਕਸ ਗੱਲਬਾਤ ਨੂੰ ਸਮਾਪਤ ਕਰਦਾ ਹੈ ਕਿ ਕੈਲੀਫੋਰਨੀਆ ਰੀਜਨਲ ਸੈਂਟਰ ਕੀ ਹਨ। ਅਗਲੀ ਵਾਰ ਤੱਕ ਮੈਂ ਤੁਹਾਨੂੰ ਸੈਟਰਨ ਤੇ ਮਿਲਾਂਗਾ, ਫਿਰ ਤਾਰਿਆਂ ਤੇ।